ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਅਕਾਲੀ ਅਤੇ ਕਾਂਗਰਸੀ ਸਿਰਫ ਦੋਸ਼ ਲਗਾਉਣ ਜੋਗੇ ਨੇ, ਪਰ ਪੱਲੇ ਇਹਨਾਂ ਦੇ ਕੁਝ ਵੀ ਨਹੀਂ ਹੈ। ਉਹਨਾਂ ਦਾ ਦਾਅਵਾ ਹੈ ਕਿ ਕਾਂਗਰਸ ਅਤੇ ਅਕਾਲੀ ਦਲ ਹੁਣ ਮੈਦਾਨ ਵਿੱਚ ਹਾਰ ਮੰਨ ਚੁੱਕੇ ਨੇ, ਇਸ ਲਈ ਉਹ ਬਿਲਕੁਲ ਝੂਠੇ ਦੋਸ਼ ਲਗਾ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਨਾਮਜ਼ਦਗੀ ਪੱਤਰ ਰੱਦ ਕਰਨ ਦੇ ਪਹਿਲਾਂ ਲੱਗੇ ਦੋਸ਼ਾਂ ਨੂੰ ਵੀ ਖਾਰਜ ਕਰਦਿਆਂ ਕਿਹਾ ਕਿ ਅਕਾਲੀ ਦਲ ਅਤੇ ਕਾਂਗਰਸ ਦੇ ਉਮੀਦਵਾਰ ਮੈਦਾਨ ਵਿੱਚ ਨੇ ਤੇ ਚੋਣਾਂ ਲੜ ਰਹੇ ਨੇ। ਪਹਿਲਾਂ ਜੋ ਦੋਸ਼ ਅਕਾਲੀ ਕਾਂਗਰਸੀ ਨਾਮਜ਼ਦਗੀ ਪੱਤਰ ਰੱਦ ਕਰਨ ਦੇ ਲਗਾ ਰਹੇ ਸਨ, ਉਹਨਾਂ ਦਾ ਭਾਂਡਾ ਭੰਨਿਆ ਜਾ ਚੁੱਕਿਆ ਹੈ। ਮੁੱਖ ਮੰਤਰੀ ਨੇ ਜ਼ੋਰ ਦੇ ਕੇ ਕਿਹਾ ਕਿ ਵਿਰੋਧੀ ਪਾਰਟੀਆਂ ਕੋਲ ਠੋਸ ਮੁੱਦੇ ਨਹੀਂ ਨੇ ਅਤੇ ਉਹ ਸਿਰਫ ਬੇਬੁਨਿਆਦ ਦੋਸ਼ਾਂ ਰਾਹੀਂ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਵੋਟਾਂ ਅਹਿਮ ਹੁੰਦੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਕੰਮ ਗਿਣਵਾਏ।
ਇੰਨੇ ਕੈਮਰੇ ਖੜੇ ਨੇ ਜੀ, ਆ ਪ੍ਰਸ਼ਾਸਨ ਖੜਾ ਜੀ, ਕਿੱਥੇ ਤੋਂ ਇਹ ਹਾਰ ਮੰਨਣ ਵਾਲੀ ਗੱਲ ਹੈ। ਉਹਨਾਂ ਨੇ ਤਾਂ ਬਸ ਐਵੇਂ ਰੋਂਡ ਪਾਉਣੀ ਹੈ। ਉਦੋਂ 4-5 ਦਿਨ ਪਹਿਲਾਂ ਹੀ ਕਹਿਣ ਲੱਗ ਗਏ ਸੀ ਐਂ ਹੋਊਗਾ ਜੀ, ਐਂ ਹੋਊਗਾ। ਉਹ 2400 ਤੋਂ ਵੱਧ ਕਾਂਗਰਸ ਦੇ ਕੈਂਡੀਡੇਟ ਖੜੇ ਨੇ, ਲਗਭਗ ਅਕਾਲੀ ਦਲ ਦੇ ਵੀ 2000 1800 ਦੇ ਨੇੜੇ ਤੇੜੇ ਨੇ ਉਹਨਾਂ ਦੇ ਕੰਮ। ਇਕੱਲੀ ਬਲਾਕ ਸੰਮਤੀ ਦੀ ਗੱਲ ਕਰ ਰਿਹਾ ਤੇ ਜ਼ਿਲ੍ਹਾ ਪ੍ਰੀਸ਼ਦ ਉਹ ਵੀ ਤਾਂ ਖੜੇ ਹੀ ਨੇ, ਕਾਗਜ਼ ਉਹਨਾਂ ਦੇ ਵੀ ਐਕਸੈਪਟ ਹੋਏ ਨੇ, ਕਿੱਥੇ ਦੁਰਉਪਯੋਗ ਹੋਊ? ਇਹ ਸਿਰਫ ਇੱਕ ਕਹਿਣਾ ਹੁੰਦਾ ਬਿਆਨ ਦੇ ਕੇ ਆਪਣੀ ਹਾਰ ਨੂੰ ਕਿਤੇ ਕਿਸੇ ਹੋਰ ਪਾਸੇ ਡਾਈਵਰਟ ਕਰਦੇ। ਸੋ ਜਦੋਂ ਹੁਣ ਤੁਸੀਂ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰੋਗੇ, ਜਦੋਂ ਤੁਸੀਂ ਪਿਸਤੌਲਾਂ ਤੇ ਨੋਕ ਤੇ ਵੋਟਾਂ ਮੰਗੋਗੇ, ਫਿਰ ਤਾਂ ਜਿਹੜਾ ਪ੍ਰਸ਼ਾਸਨ ਨੂੰ ਕੁਛ ਤਾਂ ਕਰਨਾ ਹੀ ਪਊਗਾ ਨਾ। ਫਿਰ ਇਹ ਥੋੜ੍ਹੀ ਹੈ ਕਿ ਤੁਸੀਂ ਮਤਲਬ ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦੇ ਕੇ ਉਹ ਤੋਂ ਬਾਅਦ ਕਹੋ ਕਿ ਔਰ ਲੋਕਾਂ ਨੂੰ ਫੋਨ ਕਰਕੇ ਧਮਕਾਓ, ਉਹ ਤੋਂ ਬਾਅਦ ਕਹੋ ਕਿ ਅਮਨ ਸ਼ਾਂਤੀ ਨਹੀਂ ਹੈਗੀ ਜਾਂ ਆਹ ਨਹੀਂ ਹੈਗਾ ਜੀ। ਸੋ ਇਹ ਸਾਰੇ ਇਹਨਾਂ ਦੇ ਬਹਾਨੇਬਾਜ਼ੀ ਹੈ। ਚੰਨੀ ਦਾ ਛੱਡੋ ਯਾਰ, ਚੰਨੀ ਤਾਂ ਕੁਛ ਵੀ ਕਹਿੰਦੇ, ਉਹ ਤਾਂ ਕਹਿੰਦੇ 100-100 ਬੈਲਟ ਪੇਪਰ ਆ ਗਏ ਜੀ, ਕਿੱਥੇ ਆ ਗਏ? ਉਹ ਗੈਰ ਜ਼ਿੰਮੇਵਾਰ ਨੇ, ਉਹ ਤਾਂ ਆਪਣੀ ਹਾਰ ਮੰਨੀ ਜਾਂਦੇ। ਜੇ ਚੰਨੀ ਨੂੰ ਗੈਂਗਸਟਰਾਂ ਦੇ ਫੋਨ ਆ ਰਹੇ ਨੇ ਨਾ, ਤਾਂ ਫਿਰ ਇਹ ਅਕਾਲੀ ਦਲ ਵੱਲੋਂ ਹੋਣੇ, ਕਿਉਂਕਿ ਗੈਂਗਸਟਰਾਂ ਦੀ ਪਾਰਟੀ ਤਾਂ ਉਹ ਬਣ ਗਈ ਅਕਾਲੀ ਦਲ। ਗੈਂਗਸਟਰਾਂ ਨੂੰ ਟਿਕਟਾਂ ਤਾਂ ਉਹ ਦਿੰਦੇ ਨੇ, ਪੁਸ਼ਤ ਪਨਾਹੀਆਂ ਉਹ ਕਰਦੇ ਨੇ। ਅਸੀਂ ਕੋਈ ਗੈਂਗਸਟਰ ਨਹੀਂ, ਅਸੀਂ ਤਾਂ ਭਰਾਵਾ ਕੰਮਾਂ ਦੇ ਆਧਾਰ ਤੇ, ਅਸੀਂ ਤਾਂ ਆਪਦੇ ਵਿਕਾਸ ਦੇ ਕੰਮਾਂ ਦੇ ਆਧਾਰ ਤੇ ਵੋਟਾਂ ਮੰਗਣ ਵਾਲੇ ਆ। ਇਹ ਧਰਮ ਦੇ ਆਧਾਰ ਤੇ, ਪੰਥ ਦੇ ਆਧਾਰ ਤੇ, ਕਦੇ ਕਿਸੇ ਜਾਤੀਵਾਦੀ ਦੇ ਆਧਾਰ ਤੇ, ਹੋਰਾਂ ਦਾ ਕੰਮ ਹੈ ਸਾਡਾ ਕੰਮ। ਇਹ ਵੀ ਇੱਕ ਪੜਾਅ ਹੈ ਲੋਕਤੰਤਰ ਦਾ, ਇਹ ਵੀ ਇੱਕ ਲੇਅਰ ਹੈ, ਸਰਪੰਚੀ ਤੋਂ ਉੱਪਰ ਇਹ ਹੋ ਜਾਂਦੀ ਹੈ। ਤੇ ਬੜੀਆਂ ਗ੍ਰਾਂਟਾਂ, ਬੜੇ ਪਿੰਡਾਂ ਦੇ ਜਿਹੜੇ ਸੁਧਾਰ ਦੇ ਕੰਮ ਜਿਹੜੇ ਨੇ, ਉਹ ਜ਼ਿਲ੍ਹਾ ਪ੍ਰੀਸ਼ਦ ਚੋਂ, ਆਉਂਦੇ ਨੇ ਜਾਂ ਬਲਾਕ ਸੰਮਤੀ 'ਚੋਂ ਆਉਂਦੇ ਨੇ। ਤੇ ਖਾਸ ਤੌਰ ਤੇ ਨੌਜਵਾਨ ਜਾਂ ਜਿਹੜੇ ਖੜ੍ਹੇ ਨੇ ਵੋਟਾਂ 'ਚ, ਉਹਨਾਂ ਲਈ ਇੱਕ ਪੋਲੀਟੀਕਲ ਕਰੀਅਰ ਆਪਦੇ ਜੇ ਬਣਾਉਣੇ ਨੇ ਉਹਨਾਂ ਨੇ, ਤਾਂ ਇਹ ਵੋਟਾਂ ਬਹੁਤ ਵੱਡਾ ਇੱਕ ਪੌੜੀ ਦਾ ਕੰਮ ਕਰਦੀਆਂ ਨੇ। ਅੱਗੇ ਜਾ ਕੇ ਉਹ ਉਸ ਤੋਂ ਅਗਲੀ ਸਟੇਜ 'ਤੇ ਜਾਣਗੇ, ਹੈ ਨਾ। ਸੋ ਇਹ ਸਮਝ ਲਓ ਵੀ ਰਾਜਨੀਤਿਕ ਸਾਡੇ ਢਾਂਚੇ ਲਈ ਵੀ ਜਿਹੜਾ, ਜਿਵੇਂ ਆਪਾਂ ਕਹਿੰਦੇ ਹਾਂ ਕਿ ਜਿਹੜੇ ਕਾਲਜ ਨੇ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਸਕੂਲਾਂ 'ਚੋਂ ਆਉਂਦੇ ਨੇ, ਯੂਨੀਵਰਸਿਟੀਆਂ ਦੇ ਬੱਚੇ ਕਾਲਜਾਂ 'ਚੋਂ ਆਉਂਦੇ ਨੇ। ਸੋ ਇਸ ਕਰਕੇ ਇਹ ਇੱਕ ਅਗਲੀ ਪੀੜ੍ਹੀ ਜਿਹੜੀ ਰਾਜਨੀਤੀ ਵਾਲੀ ਹੈ, ਉਹਦੇ ਵਾਸਤੇ ਵੀ ਇੱਕ ਵਧੀਆ ਮੌਕਾ ਹੈ ਕਿ ਚੰਗੇ ਯੰਗ ਮੁੰਡੇ, ਸਿਆਣੇ, ਪੜ੍ਹੇ ਲਿਖੇ ਆਉਣ।
ਸਰ, ਪੰਜਾਬ ਦੇ ਪਾਣੀ ਵਿੱਚ ਯੂਰੇਨੀਅਮ ਸਭ ਤੋਂ ਵੱਧ ਪਾਇਆ ਗਿਆ ਹੈ।
ਇਹ ਤਾਂ ਬਹੁਤ ਚਿਰ ਪਹਿਲਾਂ ਤੋਂ ਅਸੀਂ, ਮੈਂ ਤਾਂ ਜਦੋਂ ਕਲਾਕਾਰ ਵੀ ਨਹੀਂ ਸੀਗਾ, ਮਤਲਬ ਮੈਂ ਰਾਜਨੀਤੀ 'ਚ ਨਹੀਂ ਸੀਗਾ, ਕਲਾਕਾਰ ਤੌਰ 'ਤੇ ਮੈਂ ਫਾਜ਼ਿਲਕਾ ਦੇ ਪਿੰਡਾਂ ਜਾਂਦਾ ਸੀਗਾ।
ਹੂੰ।
ਅਸੀਂ ਇਹਦੇ ਬਾਰੇ ਮਾਮਲਾ ਉਠਾ ਰਹੇ ਹਾਂ ਜਲ ਸ਼ਕਤੀ ਮੰਤਰੀ ਕੋਲੇ। ਪਹਿਲਾਂ ਸ਼ੇਖਾਵਤ ਸਾਹਿਬ ਸੀ, ਹੁਣ ਉਹ ਮੇਰੇ ਖਿਆਲ 'ਚ CR Patil ਹੈ। ਤੇ ਪਾਣੀਆਂ ਦੇ ਮੁੱਦੇ ਤੇ ਪੰਜਾਬ ਪਹਿਲਾਂ ਹੀ ਮੈਂ ਤਾਂ ਇਹ ਗੱਲ ਨਾਰਥ ਜ਼ੋਨ ਕੌਂਸਲ 'ਚ ਕਹਿ ਕੇ ਆਇਆ ਕਿ ਨਾ ਸਾਡਾ ਥੱਲੇ ਵਾਲਾ ਪਾਣੀ ਜਿਹੜਾ ਉਹ ਪੀਣ ਯੋਗ ਰਿਹਾ, ਨਾ ਸਾਡਾ ਉੱਪਰ ਵਾਲਾ ਦਰਿਆਵਾਂ ਦਾ ਪਾਣੀ ਉਹ ਵੀ ਕਾਲੇ ਰੰਗ ਦਾ ਜਿਹੜਾ ਹੋ ਗਿਆ, ਤੇ ਉਹਦੇ ਵਾਸਤੇ ਸਾਨੂੰ ਬੁੱਢਾ ਨਾਲਾ ਜਾਂ ਹੋਰ ਕੋਈ ਫੰਡ ਨਹੀਂ ਦਿੰਦਾ। ਆ ਕੇ ਦੇਖ ਜਾਂਦੇ ਆ ਸੈਂਟਰ ਵਾਲੇ, ਦੇਖ ਕੇ ਚਲੇ ਜਾਂਦੇ ਆ।
ਮਾਨ ਸਾਹਿਬ, ਜ਼ਿਲ੍ਹਾ ਸਾਫ ਸਫਾਈ ਵੱਲੋਂ ਪਛੜ ਰਿਹਾ ਤੁਹਾਡੇ, ਤੁਸੀਂ ਵੀ ਲੰਘ ਕੇ ਆਏ ਹੋ, ਬਦਬੂ ਮਾਰਦੀ ਹੈ ਇੱਥੇ ਤੁਹਾਡੇ ਸਕੂਲ ਦੇ ਨਾਲ।
ਮਾਨ ਸਾਹਿਬ, ਵੋਟ ਪਰਸੈਂਟੇਜ ਘਟੀ ਹੈ ਜੀ, ਕਿਵੇਂ ਦੇਖਦੇ ਹੋ?
ਕਿੱਦਾਂ ਦੇ ਹਾਲਾਤ ਬਣੇ ਆ? ਇਸੇ ਤਰ੍ਹਾਂ ਸਾਰਾ ਸੰਗਰੂਰ ਆ, ਉਹਨੂੰ ਕਿਵੇਂ ਦੇਖਦੇ ਹੋ? ਤੁਹਾਡਾ ਆਪਦਾ ਜ਼ਿਲ੍ਹਾ ਹੈ।
ਕੋਈ ਗੱਲ ਨਹੀਂ ਜੀ, ਮੇਰਾ ਸਾਰਾ ਪੰਜਾਬ ਹੈ ਜੀ, ਕੱਲਾ ਆਪਦਾ ਜ਼ਿਲ੍ਹਾ ਕਿਉਂ ਜੀ?
ਜੀ।
ਮਾਨ ਸਾਹਿਬ,
ਸਾਰਾ ਪੰਜਾਬ ਮੇਰੇ ਕੋਲ ਹੈ ਜੀ।
ਸਾਫ ਸਫਾਈ ਦੀ ਗੱਲ ਕੀਤੀ, ਆਲਾ ਦੁਆਲਾ ਸਾਫ ਹੋਣਾ, ਬੱਚੇ ਪੜ੍ਹਦੇ ਆ ਇੱਥੇ ਜੀ।
ਸਾਰੇ ਪੰਜਾਬ ਨਹੀਂ ਜੀ, ਸਾਫ ਸਫਾਈ ਸਾਰੇ ਪੰਜਾਬ 'ਚ ਚਾਹੀਦੀ ਹੈ ਜੀ। ਮੈਂ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਤੌਰ ਤੇ ਵਿਚਰ ਰਿਹਾ, ਮੇਰੇ ਲਈ ਇਕੱਲਾ ਕੋਈ ਪਿੰਡ ਮੇਰਾ ਜਾਂ ਮੇਰਾ ਕੋਈ ਜ਼ਿਲ੍ਹਾ ਨਹੀਂ, ਮੈਂ ਸਾਰੇ ਪੰਜਾਬ ਦੇ ਲੋਕਾਂ ਨੇ ਮੈਨੂੰ ਜਿਹੜਾ ਉਹ ਫਤਵਾ ਦਿੱਤਾ ਤੇ ਮੇਰਾ ਫਰਜ਼ ਸਾਰੇ ਪੰਜਾਬ ਨੂੰ ਸਾਫ਼ ਸੁਥਰਾ ਰੱਖਣਾ ਜਾਂ ਲੋਕਾਂ ਦੀ ਸਮੱਸਿਆ ਦਾ ਸੁਣਨਾ, ਹੱਲ ਕਰਨਾ।
ਸਾਬਕਾ ਸੀਐਮ
ਨੌਕਰੀਆਂ ਦੇ ਰਹੇ ਹਾਂ, ਸੜਕਾਂ ਬਹੁਤ ਸ਼ਾਨਦਾਰ ਬਣ ਰਹੀਆਂ ਨੇ, ਹਸਪਤਾਲ ਅਪਡੇਟ ਹੋ ਰਹੇ ਨੇ ਔਰ ਲੇਟੈਸਟ ਮਸ਼ੀਨਾਂ ਹਸਪਤਾਲਾਂ 'ਚ ਆ ਰਹੀਆਂ ਨੇ। ਸਕੂਲ ਜਿਹੜੇ ਨੇ ਉਹਨਾਂ ਦੇ ਰਿਜ਼ਲਟ ਅੱਛੇ ਆ ਰਹੇ ਨੇ, ਟੀਚਰਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਠੀਕ ਹੈ ਨਾ। ਸੋ ਅਸੀਂ ਆਪਣੇ ਵੱਲੋਂ ਕੋਈ ਐਸਾ ਜਿਹੜਾ ਜ਼ਰੀਆ ਜਿਹਦੇ ਨਾਲ ਪੰਜਾਬ ਦੀ ਤਰੱਕੀ ਹੁੰਦੀ ਹੋਵੇ, ਅਸੀਂ ਕੋਈ ਵਾਂਝਾ ਨਹੀਂ ਛੱਡਾਂਗੇ। ਅਸੀਂ ਆਪਣੇ ਵੱਲੋਂ ਬੈਸਟ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।